ਮੈਨੂੰ ਪੈਰਾਲਾਈਜ਼ ਹੋ ਗਿਆ, ਮੈਨੂੰ 14 ਸਾਲ ਤੋਂ ਪੈਰਾਲਾਈਜ਼ ਹੈਗਾ। ਮੈਂ ਤਾਂ ਨਾ ਉਮੀਦੀ ਕਰ ਛੱਡ ਕੇ ਬੈਠਿਆ ਸੀਗਾ ਕਿ ਨਹੀਂ ਹੋ ਸਕਦੀ ਕਦੇ ਠੀਕ, ਪਰ ਜਦ ਦਾ ਮੈਨੂੰ ਇੱਥੇ ਆਇਆ ਮੈਂ ਤੇ ਮੈਨੂੰ ਅੱਜ 92 ਤੋਂ ਉੱਪਰ ਪਰਸੈਂਟ ਕਹਿ ਕੇ ਤੇ ਮੈਨੂੰ ਉਮੀਦ ਹੈ ਕਿ ਮੈਂ ਠੀਕ ਹੋ ਗਿਆ।
ਕਹਿ ਰਹੇ ਆ ਕਿ 14 ਸਾਲ ਦਾ ਪੈਰਾਲਾਈਜ਼ ਸੀਗਾ, ਸੋਟੀ ਸੁੱਟ ਗਈ, ਜਿਵੇਂ ਮਾਤਾ ਜੀ ਦੀ ਸੁੱਟ ਗਈ, ਫਿਰ ਲੋਕ ਇਹ ਕਾੜੇ ਨੂੰ ਚਮਤਕਾਰੀ ਤਾਂ ਕਹਿਣਗੇ ਹੀ ਨਾ।
ਬਿਲਕੁਲ ਬਿਲਕੁਲ, ਉਹਦਾ ਤਾਂ ਚਲੋ ਨਾਰਮਲ ਗੱਲ ਆ, ਤੇ ਬੀਬੀ ਲਈ ਤਾਂ ਅਸੀਂ ਆਪ ਹੈਰਾਨ ਹੋ ਗਏ।
ਹਾਰਟ ਦੀ ਦਿੱਕਤ ਸੀਗੀ, ਸਟੈਂਟ ਪਏ ਹੋਏ ਤੇ ਸਾਹ ਚੜਨ ਲੱਗ ਗਿਆ ਜੀ। ਚੜਨ ਤੋਂ ਵੀ ਦਿੱਕਤ ਮਹਿਸੂਸ ਕਰਦਾ ਸੀਗਾ, ਜੋ ਕੱਲ ਚੜ੍ਹ ਕੇ ਦੇਖਿਆ ਗਿਆ ਤਾਂ ਕੋਈ ਦਿੱਕਤ ਮਹਿਸੂਸ ਨਹੀਂ ਹੋਈ।
ਅੱਜ 15ਵਾਂ ਕਾੜਾ ਪੀਣ ਆਇਆ ਮੈਂ, ਜਿਸ ਦੇ ਨਾਲ ਮੈਂ ਪਹਿਲਾਂ ਬਹੁਤ ਹਾਰਟ ਦੀ ਪ੍ਰੋਬਲਮ ਸੀਗੀ, ਹੁਣ ਜੋ ਮਾਈਨਰ ਜੀ ਰਹਿ ਗਈ ਹੈ। ਸੋਹਾਣਾ ਹਸਪੀਟਲ ਮੋਹਾਲੀ ਤੋਂ ਇਲਾਜ ਹੋ ਰਿਹਾ ਸੀ ਤੇ ਲੇਕਿਨ ਉਹ ਕਹਿੰਦੇ ਸਟੰਟ ਪਵਾ ਲਓ, ਤੇ ਮੇਰੇ ਕੋਲ ਹਿੰਮਤ ਨਹੀਂ ਸੀ ਮੈਂ ਸਟੰਟ ਪਵਾ।
85% ਹਾਰਟ ਦਾ ਮਰੀਜ਼ ਠੀਕ ਹੋ ਰਿਹਾ, ਬਾਕੀ ਗਠੀਆ, ਜੋੜਾਂ ਦਾ ਦਰਦ, ਅਧਰੰਗ, ਲਕਵਾ, ਸ਼ੂਗਰ, ਅਸਥਮਾ ਦੇ ਮਰੀਜ਼ ਵੀ ਇਹਦੇ ਨਾਲ ਕਲੀਅਰ ਹੁੰਦੇ ਆ।
ਉਹ ਨਸਾਂ ਬਲੋਕ ਕਹਿੰਦੇ ਜੀ, ਐਂਜੀਓਗ੍ਰਾਫ ਕਰਾਈ ਸੀ ਪਹਿਲਾਂ ਮੈਂ ਪਟਿਆਲੇ। ਹੁਣ ਤਾਂ ਜੀ ਬਹੁਤ ਫਰਕ ਹੈ, ਹੁਣ ਮੈਂ ਠੀਕ ਹਾਂ ਪਹਿਲਾਂ ਤੋਂ ਬਹੁਤ ਜ਼ਿਆਦਾ। ਪਹਿਲਾਂ ਤੁਰਿਆ ਵੀ ਨਹੀਂ ਜਾਂਦਾ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਇਸ ਟਾਈਮ ਅਸੀਂ ਲੁਧਿਆਣਾ ਦੇ 32 ਸੈਕਟਰ ਜਮਾਲਪੁਰ ਦੇ ਵਿੱਚ ਆ। ਪਿੱਛੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਬਹੁਤ ਸਾਰੀ ਭੀੜ ਲੱਗੀ ਹੈ ਜਿੱਥੇ ਲੋਕ ਚਮਤਕਾਰੀ ਕਾੜਾ ਪੀਣ ਆਏ ਨੇ। ਕਾੜੇ ਵਾਲੇ ਵੈਦ ਦੇ ਕੋਲ ਪਹੁੰਚੇ ਹੋਏ ਨੇ, ਜਿੱਥੇ ਕਿਹਾ ਜਾਂਦਾ ਕਿ ਇਸ ਕਾੜੇ ਦੇ ਨਾਲ, ਜਿਹੜਾ ਚਮਤਕਾਰੀ ਕਾੜਾ, ਇਹਦੇ ਨਾਲ ਹਾਰਟ ਦੀ ਬਲੋਕੇਜ ਖਤਮ ਹੁੰਦੀ ਹੈ, ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਠੀਕ ਕੀਤੀਆਂ ਜਾਂਦੀਆਂ ਨੇ। ਆਓ ਅੰਦਰ ਚੱਲਦੇ ਹਾਂ, ਮਰੀਜ਼ਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੇ ਕਾੜੇ ਪੀਣ ਦਾ ਉਹਨਾਂ ਨੂੰ ਕੋਈ ਅਸਰ ਹੋਇਆ ਜਾਂ ਨਹੀਂ ਹੋਇਆ, ਕਿੰਨਾ ਕੁ ਫਰਕ ਪਿਆ ਉਹਨਾਂ ਦੇ ਮਰੀਜ਼ਾਂ ਨੂੰ। ਦੂਰ ਦਰਾਡੇ ਤੋਂ ਜਿਹੜੇ ਮਰੀਜ਼ ਆਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਕੀ ਨਾਮ ਹੈ ਬਾਈ ਜੀ, ਕਿੱਥੋਂ ਆਏ ਹੋ?
ਪ੍ਰਗਟ ਸਿੰਘ ਜੀ, ਪਿੰਡ ਰਾਜੋਕੇ।
ਜ਼ਿਲ੍ਹਾ ਤਰਨਤਾਰਨ ਜੀ। ਇਹ ਸਾਡਾ ਜੀ ਬਾਰਡਰ ਤੇ ਪੈਂਦਾ ਪਿੰਡ ਜੀ।
ਤੁਸੀਂ ਬਾਰਡਰ ਦੇ ਏਰੀਏ ਦੇ ਵਿੱਚੋਂ ਲੁਧਿਆਣੇ ਆਏ ਹੋ, ਕੀ ਮਰੀਜ਼ ਆ, ਕੀ ਪ੍ਰੋਬਲਮ ਕੀ ਆ ਮਰੀਜ਼ ਨੂੰ?
ਮਰੀਜ਼ ਜੀ ਉਹਦੀ ਨਾ ਸਾਈਡ ਖਲੋਤੀ ਹੈ ਸਾਡੇ ਉਹਦੀ ਮਰੀਜ਼ ਦੀ, ਤੇ ਉਹ ਉਹਨੂੰ ਲੈ ਕੇ ਆਏ, ਦਵਾਈ ਲੈਣ ਵਾਸਤੇ ਆਏ ਆ, ਤੇ ਅੱਗੇ ਤੀਜੀ ਵਾਰੀ ਆਏ ਆ ਜੀ। ਕੁਛ ਥੋੜ੍ਹਾ ਜਿਹਾ ਫਰਕ ਹੈ ਹੁਣ ਅੱਗੇ ਨਾਲੋਂ।
ਨਹੀਂ, ਕਿੰਨੀ ਕੁ ਦੇਰ ਤੋਂ ਮਰੀਜ਼ ਤੁਹਾਡੇ ਸਾਈਡ ਰੁਕੀ ਹੈ? ਇਸ ਤੋਂ ਪਹਿਲਾਂ ਕਿੱਥੋਂ ਕਿੱਥੋਂ ਦਵਾਈ ਲਈ ਸੀ?
ਇਸ ਤੋਂ ਪਹਿਲਾਂ ਜੀ ਅੰਮ੍ਰਿਤਸਰ ਸਕਾਊਟ ਤੋਂ ਲਈ ਸੀ, ਹਸਪਤਾਲ ਤੋਂ, ਹੋਰ ਵੀ ਅੰਮ੍ਰਿਤਸਰ ਦੋ ਤਿੰਨਾਂ ਡਾਕਟਰਾਂ ਤੋਂ ਬਦਲ ਬਦਲ ਕੇ ਲਈ ਸੀ, ਤੇ ਐਡਾ ਫਰਕ ਨਹੀਂ ਕੋਈ ਪਿਆ। ਉਹਨੂੰ ਹੋ ਗਏ 3 ਸਾਲ ਹੋ ਗਏ ਆ ਜੀ ਸਾਈਡ ਰੁਕੀ ਨੂੰ।
ਇੱਥੇ ਕਿਵੇਂ ਪਤਾ ਲੱਗਿਆ, ਕਾੜੇ ਵਾਲੇ ਵੈਦ ਦਾ ਕਿਵੇਂ ਪਤਾ ਲੱਗਿਆ ਲੁਧਿਆਣੇ 'ਚ?
ਇਹਦਾ ਪਤਾ ਲੱਗਾ ਜੀ ਆਪਣਾ ਫੇਸਬੁੱਕ ਤੋਂ। ਫੇਸਬੁੱਕ ਤੋਂ ਫਿਰ ਉਹਨਾਂ ਦਾ ਐਡਰੈਸ ਜਿਹੜਾ ਸੀ ਉਹਦਾ ਪਤਾ ਲੱਗਾ, ਫਿਰ ਉਹਨਾਂ ਨਾਲ ਫੋਨ 'ਤੇ ਰਾਬਤਾ ਹੋਇਆ, ਉਸ ਤੋਂ ਬਾਅਦ ਫਿਰ ਇਹਨਾਂ ਨਾਲ ਕਨੈਕਟ ਹੋਇਆ ਤੇ ਫਿਰ ਇੱਥੇ ਆਏ।
ਹੁਣ ਕਿੰਨਾ ਕੁ ਫਰਕ ਲੱਗਦਾ?
ਫਰਕ ਹੁਣ ਥੋੜ੍ਹਾ ਜਿਹਾ ਲੱਗਦਾ, ਜਿਵੇਂ ਅੱਗੇ ਸਾਹ ਚੜ੍ਹਦਾ ਸੀ, ਸਾਹ ਨਹੀਂ ਚੜ੍ਹਦਾ ਹੁਣ, ਤੇ ਬਾਕੀ ਉਸ ਤੋਂ ਬਾਅਦ ਹੁਣ ਦਵਾਈ ਚੱਲੂਗੀ, ਹੁਣ ਫਿਰ ਪਤਾ ਲੱਗੂਗਾ।
ਇਹ ਬਾਈ ਹੋਣੀ ਆ ਜਿਹੜੇ ਬਾਰਡਰ ਦੇ ਏਰੀਏ ਤੋਂ ਆਏ ਆ, ਤੇ ਇੱਥੇ ਹਾਰਟ ਦੇ ਬਹੁਤ ਸਾਰੇ ਪੇਸ਼ੈਂਟ ਨੇ, ਪਰ ਇਹਨਾਂ ਦਾ ਜਿਹੜਾ ਮਰੀਜ਼ ਆ ਉਹਦਾ ਕਹਿੰਦੇ ਇੱਕ ਪਾਸਾ ਖੜਿਆ ਹੋਇਆ 3 ਸਾਲ ਤੋਂ ਤੇ ਇੱਥੋਂ ਦਵਾਈ ਚੱਲ ਰਹੀ ਹੈ। ਜਿਹੜੇ ਹੋਰ ਪੇਸ਼ੈਂਟ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ?
ਨੇੜੇ ਛੱਤਬੀੜ, ਪਿੰਡ ਰਾਮਪੁਰ ਕਲਾਂ, ਡਿਸਟ੍ਰਿਕਟ ਮੋਹਾਲੀ। ਨਾਂ ਸ਼ਮਸ਼ੇਰ ਸਿੰਘ, son of Ram Prakash.
Ki problem ਸੀਗੀ?
ਹਾਰਟ ਦੀ ਦਿੱਕਤ ਸੀਗੀ, ਸਟੈਂਟ ਪਏ ਹੋਏ ਤੇ ਸਾਹ ਚੜ੍ਹਨ ਲੱਗ ਗਿਆ ਸੀਗਾ। 4-5 ਦਿਨ ਦੀ ਦਵਾਈ 'ਚ ਇੱਕ ਦੋ ਪੈਸੇ ਰਾਹਤ ਮਹਿਸੂਸ ਹੈ।
ਕਿਵੇਂ ਪਤਾ ਕਿਵੇਂ ਲੱਗਿਆ ਸੀ ਇਸ ਕਾੜੇ ਵਾਲੇ ਵੈਦ ਦਾ?
ਇਹ ਫੇਸਬੁੱਕ ਤੇ ਜੀ।
ਹੁਣ ਕਿੰਨਾ ਕੁ ਆਰਾਮ ਮਹਿਸੂਸ ਕਰਦੇ ਹੋ?
ਦੇਖੋ, ਹਲਕਾ, ਹਾਲੇ 4 ਦਿਨ ਦਵਾਈ ਖਾਈ ਹੈ ਜੀ, ਕੋਈ ਜ਼ਿਆਦਾ ਲੰਬਾ ਟਾਈਮ ਨਹੀਂ ਦਵਾਈ ਖਾਈ ਹੈ। ਬੁੱਧਵਾਰ ਦਵਾਈ ਲੈ ਕੇ ਗਿਆ ਸੀਗਾ, ਕੁਛ ਆਪਣੇ ਸਰੀਰ ਨੂੰ ਰਾਹਤ ਮਹਿਸੂਸ ਹੋ ਰਹੀ ਹੈ। ਮੈਂ ਪੌੜੀਆਂ ਚੜ੍ਹਨ ਤੋਂ ਵੀ ਦਿੱਕਤ ਮਹਿਸੂਸ ਕਰਦਾ ਸੀਗਾ, ਜੋ ਕੱਲ੍ਹ ਚੜ੍ਹ ਕੇ ਦੇਖਿਆ ਗਿਆ ਤਾਂ ਕੋਈ ਦਿੱਕਤ ਮਹਿਸੂਸ ਨਹੀਂ ਹੋਈ ਔਰ ਥੋੜ੍ਹਾ ਬਹੁਤ ਕੰਮ ਵੀ ਕਰਿਆ। ਨਹੀਂ, ਸਾਹ ਨਹੀਂ, ਬਹੁਤ ਘੱਟ ਚੜ੍ਹਿਆ। ਜਿਤਨਾ ਸਾਹ ਪਹਿਲੇ ਚੜ੍ਹਦਾ ਸੀਗਾ, ਉਹ ਤੋਂ ਬਹੁਤ ਘੱਟ ਚੜ੍ਹਿਆ।
ਮੋਹਾਲੀ ਤੋਂ ਆਏ ਨੇ ਜਿਹੜੇ ਕਹਿੰਦੇ ਆ ਕਿ ਪਹਿਲਾਂ ਸਟੰਟ ਵੀ ਪਏ ਹੋਏ ਨੇ, ਪਰ ਸਾਹ ਚੜ੍ਹਨ ਲੱਗ ਗਿਆ ਸੀ, 3-4 ਦਿਨ ਦਵਾਈ ਖਾਧੀ ਹੈ ਤਾਂ ਅੱਗੇ ਨਾਲੋਂ ਥੋੜ੍ਹਾ ਫਰਕ ਮਹਿਸੂਸ ਕਰਦੇ ਨੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਂ ਹਰਨਾਮ ਸਿੰਘ ਆ, ਮੈਂ ਲੁਧਿਆਣੇ ਤੋਂ ਹੀ ਆਇਆ। ਅੱਜ 15ਵਾਂ ਕਾੜਾ ਪੀਣ ਆਇਆ ਮੈਂ, ਜਿਸ ਦੇ ਨਾਲ ਮੈਂ ਪਹਿਲਾਂ ਬਹੁਤ ਹਾਰਟ ਦੀ ਪ੍ਰੋਬਲਮ ਸੀਗੀ, ਹੁਣ ਜੋ ਮਾਈਨਰ ਜੀ ਰਹਿ ਗਈ ਹੈ ਥੋੜ੍ਹੀ ਜੀ।
ਨਹੀਂ, ਪਹਿਲਾਂ ਕਿੱਥੋਂ ਇਲਾਜ ਹੋਇਆ, ਪਹਿਲਾਂ ਕੀ?
ਪਹਿਲਾਂ ਮੇਰਾ ਸੋਹਾਣਾ ਹੋਸਪਿਟਲ ਮੋਹਾਲੀ ਤੋਂ ਇਲਾਜ ਹੋ ਰਿਹਾ ਸੀ, ਤੇ ਲੇਕਿਨ ਉਹ ਕਹਿੰਦੇ ਸਟੰਟ ਪਵਾ ਲਓ, ਤੇ ਮੇਰੇ ਕੋਲ ਹਿੰਮਤ ਨਹੀਂ ਸੀ ਮੈਂ ਸਟੰਟ ਪਵਾ, ਪਰ ਫਿਰ ਮੈਨੂੰ ਇੱਕ ਵੀਰ ਨੇ ਦੱਸਿਆ ਕਿ ਤੁਸੀਂ ਉੱਥੇ ਕਿਉਂ ਨਹੀਂ ਜਾਂਦੇ, ਆਪਣੇ ਲੁਧਿਆਣੇ 'ਚ ਤਾਂ ਹੈ। ਤੇ ਫਿਰ ਮੈਂ ਇੱਥੇ ਆਇਆ, ਵਿਆਜ ਜੀ ਨਾਲ ਗੱਲ ਕੀਤੀ, ਬਾਬਾ ਜੀ ਨਾਲ, ਤਾਂ ਇਹਨਾਂ ਨੇ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਰਾਂਗੇ ਇਲਾਜ। ਅੱਜ ਤੱਕ ਕਰਦੇ ਆ ਰਹੇ ਆ ਔਰ ਕਾਫੀ ਫਰਕ ਪੈ ਚੁੱਕਾ ਮੈਨੂੰ, ਬਹੁਤ ਜ਼ਿਆਦਾ ਫਰਕ ਪੈ ਚੁੱਕਾ। ਹੁਣ ਤਾਂ ਇੱਕ ਦੋ ਵਾਰੀ ਹੋਰ ਕਾੜਾ ਪੀਆਂਗਾ, ਸ਼ਾਇਦ ਬਿਲਕੁਲ ਠੀਕ ਹੋ ਜਾਵਾਂ।
ਇਹ ਲੁਧਿਆਣੇ ਤੋਂ ਪੇਸ਼ੈਂਟ ਆਏ ਨੇ ਜਿਹੜੇ ਕਹਿੰਦੇ ਕਿ ਪ੍ਰਾਈਵੇਟ ਵੱਡੇ ਹਸਪੀਟਲ 'ਚ ਗਏ ਸੀ, ਜਿਨ੍ਹਾਂ ਨੇ ਸਟੰਟ ਪਾਉਣ ਦੀ ਸਲਾਹ ਦਿੱਤੀ ਸੀ, ਪਰ ਇੱਥੇ 15ਵੀਂ ਵਾਰ ਕਾੜਾ ਪੀਣ ਆਇਆ, ਅੱਗੇ ਨਾਲੋਂ ਕੁਝ ਰਾਹਤ ਮਹਿਸੂਸ ਕਰਦੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਪਿੰਡ ਚਾਪੜ ਹੈ ਜੀ ਸਾਡਾ, ਸੀਲ ਚਾਪੜ ਵੱਜਦਾ ਪਟਿਆਲੇ ਦੇ ਲਵੇ।
ਪਟਿਆਲੇ ਤੋਂ ਆਏ ਹੋ, ਕੀ ਪ੍ਰੋਬਲਮ ਸੀਗੀ?
ਹਾਰਟ ਦੀ ਪ੍ਰੋਬਲਮ ਸੀ।
ਕਿੰਨਵੀਂ ਵਾਰ ਆਏ ਹੋ?
ਉੱਥੇ 6 ਮਹੀਨੇ ਹੋ ਗਏ ਜੀ ਮੈਨੂੰ ਆਉਂਦਿਆਂ ਨੂੰ।
ਕਿੰਨਾ ਕੁ ਆਰਾਮ ਮਹਿਸੂਸ ਹੋਇਆ, ਕੁਛ ਇਲਾਜ?
ਫਰਕ ਹੈ ਜੀ, ਹੁਣ ਦਾ ਬਹੁਤ ਫਰਕ ਹੈ।
ਕਿੰਨਾ ਕੁ ਫਰਕ ਹੈ?
ਦੋ ਨਸਾਂ ਬਲੋਕ ਕਹਿੰਦੇ ਜੀ, ਐਂਜੀਓਗ੍ਰਾਫ ਕਰਾਈ ਸੀ ਪਹਿਲਾਂ ਮੈਂ ਪਟਿਆਲੇ। ਹੁਣ ਤਾਂ ਜੀ ਬਹੁਤ ਫਰਕ ਹੈ, ਹੁਣ ਮੈਂ ਠੀਕ ਹਾਂ ਪਹਿਲਾਂ ਤੋਂ ਬਹੁਤ ਜ਼ਿਆਦਾ। ਪਹਿਲਾਂ ਤੁਰਿਆ ਵੀ ਨਹੀਂ ਜਾਂਦਾ ਸੀ ਮੇਰੇ ਤੇ। ਹਾਂ ਜੀ।
ਇਹ ਬਾਬਾ ਜੀ ਆ ਜਿਹੜੇ ਪਟਿਆਲੇ ਤੋਂ ਆਏ, ਕਹਿੰਦੇ ਪਹਿਲਾਂ ਤੁਰਨ 'ਚ ਵੀ ਪ੍ਰੋਬਲਮ ਆਉਂਦੀ ਸੀ, ਪਰ ਹੁਣ 5-6 ਮਹੀਨੇ ਤੋਂ ਆ ਰਹੇ, ਅੱਗੇ ਨਾਲੋਂ ਰਾਹਤ ਮਹਿਸੂਸ ਕਰਦੇ। ਮਾਤਾ ਜੀ ਇਹਨਾਂ ਨਾਲ ਵੀ ਗੱਲਬਾਤ ਕਰਦੇ। ਮਾਤਾ ਜੀ ਨਾਲ ਦੇ ਨੇ,
93 ਸਾਲ।
ਕੀ ਪ੍ਰੋਬਲਮ ਕੀ ਸੀ?
ਇਹਨਾਂ ਦੇ ਫੇਫੜੇ ਸੁੰਗੜਦੇ ਸੀਗੇ, ਫੇਫੜਿਆਂ 'ਚ ਮਤਲਬ ਪਾਣੀ ਭਰਦਾ ਸੀ। ਮੈਂ ਉਹਨਾਂ ਨੇ ਦਵਾਈ ਦਿੱਤੀ ਸੀ।
ਕਿੰਨੀ ਵਾਰ ਆਏ ਹੋ, ਕਿੰਨੀ ਵਾਰ ਆ ਗਏ, ਕਿੰਨਾ ਕੁ ਫਰਕ ਮਹਿਸੂਸ ਕਰਦੇ?
ਤੀਸਰੀ ਵਾਰੀ। ਕਾਫੀ ਇਹਨਾਂ ਦੀ ਗਿਣਤੀ ਹੋਈ ਅਸੀਂ।
ਕਾਫੀ ਫਰਕ ਯਾਨੀ ਮੈਂ ਬੈਠ ਕੇ ਪਾਠ ਨਹੀਂ ਸੀ ਕਰ ਸਕਦੀ, ਮੈਂ ਚੌਂਕੜੀ ਮਾਰ ਨਹੀਂ ਸਕਦੀ ਸੀ, ਹੱਥ ਫਸਾ ਕੇ ਪਾਠ ਕਰਦੀ ਸੀ। ਹੁਣ ਮੈਂ ਚੌਂਕੜੀ ਮਾਰ ਕੇ ਆਰਾਮ ਨਾਲ ਪਾਠ ਕਰ ਸਕਦੀ ਹਾਂ।
ਕਿੰਨੀ ਵਾਰ ਅੱਜ ਕਾੜਾ ਪੀਣਾ ਹੈ?
ਤੀਸਰੀ ਵਾਰੀ, ਤੀਸਰੀ ਵਾਰੀ ਆਈ ਹਾਂ ਮੈਂ।
ਸਾਹ ਵੀ ਚੜ੍ਹਨਾ ਬੰਦ ਹੋ ਗਿਆ ਇਹਨਾਂ ਦਾ ਤੇ ਹੁਣ ਚੱਲਦੇ ਫਿਰਦੇ ਨੇ।
ਹਾਂਜੀ। ਸੋਟੀ ਨਾਲ ਚੱਲਦੀ ਸੀ ਮੈਂ, ਸੋਟੀ ਵਜਾਈ, ਉਹ ਸੋਟੀ ਦੇ ਬਿਨਾਂ ਚੱਲ ਸਕਦੀ ਹਾਂ, ਯਾਨੀ ਭੀੜ ਭੜੱਕੇ ਦੇ ਡਰਦੀ ਹਾਂ, ਯਾਨੀ ਦਿਖਦਾ ਜਾਵਾਂ ਉੱਚਾ ਨੀਚਾ ਘੱਟ ਦਿਖਦਾ, ਯਾਨੀ ਮੈਨੂੰ ਇੰਨੀ ਹਿੰਮਤ ਹੈਗੀ ਹੈ ਵੀ ਯਾਨੀ ਮੈਂ ਤੁਰ ਸਕਦੀ ਹਾਂ।
ਇਹ ਉਹ ਮਾਤਾ ਜੀ ਹੈ ਜਿਨ੍ਹਾਂ ਦੀ 94 ਸਾਲ ਕਹਿੰਦੇ ਉਮਰ ਹੈ ਤੇ ਕਾੜਾ ਤੀਜੀ ਵਾਰ ਪੀਤਾ। ਪਹਿਲਾਂ ਪਾਠ ਕਰਨ 'ਚ ਵੀ ਪ੍ਰੋਬਲਮ ਆਉਂਦੀ ਸੀ, ਕੋਈ ਬੈਠ ਨਹੀਂ ਸਕਦੇ ਸੀ ਚੌਕੜੀ ਮਾਰ ਕੇ, ਤੁਰਨ 'ਚ ਵੀ ਪ੍ਰੋਬਲਮ ਆਉਂਦੀ ਸੀ, ਪਰ ਕਹਿੰਦੇ ਕਿ ਅੱਗੇ ਨਾਲੋਂ ਠੀਕ ਮਹਿਸੂਸ ਕਰਦੇ। ਕਾੜੇ ਵਾਲੇ ਵੈਦ ਐਚਐਸ ਬਾਬਾ ਸਾਡੇ ਨਾਲ ਨੇ। ਬਾਬਾ ਜੀ, ਕੀ ਕੀ ਕੰਮ ਕਰਦਾ ਤੁਹਾਡਾ ਇਹ ਚਮਤਕਾਰੀ ਕਾੜਾ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਭਾਟੀਆ ਸਾਹਿਬ ਤੁਹਾਡਾ। ਕਾੜੇ ਦੇ ਚਮਤਕਾਰ ਜਾਂ ਇਲਾਜ ਨੇ ਤੁਸੀਂ ਬਾਹਰੋਂ ਮਰੀਜ਼ਾਂ ਤੋਂ ਸੁਣੇ ਆ, ਹੈ ਨਾ। 80 ਤੋਂ 85% ਆਪਣੇ ਕੋਲੇ ਹਾਰਟ ਦਾ ਹੀ ਮਰੀਜ਼ ਆ ਔਰ ਠੀਕ ਵੀ ਹੋ ਰਿਹਾ, ਰੱਬ ਦੀ ਕਿਰਪਾ ਗਈ, ਹੈ ਨਾ। ਔਰ ਆਪਣੇ ਕੋਲ ਲੁਧਿਆਣਾ, ਮਾਨਸਾ, ਕੁਰੂਕਸ਼ੇਤਰ 85% ਹਾਰਟ ਦਾ ਮਰੀਜ਼ ਠੀਕ ਹੋ ਰਿਹਾ। ਬਾਕੀ ਗਠੀਆ, ਜੋੜਾਂ ਦਾ ਦਰਦ, ਅਧਰੰਗ, ਲਕਵਾ, ਸ਼ੂਗਰ, ਅਸਥਮਾ ਦੇ ਮਰੀਜ਼ ਵੀ ਇਹਦੇ ਨਾਲ ਕਲੀਅਰ ਹੁੰਦੇ ਆ। ਇਹ ਤ੍ਰਿਦੋਸ਼ ਕਾੜਾ ਬਣਾਇਆ ਸੀ ਆਪਾਂ, ਜਿਹਨੂੰ ਲੋਕਾਂ ਨੇ ਅੰਮ੍ਰਿਤ ਕਾੜੇ ਦਾ ਨਾਮ ਦਿੱਤਾ।
ਜਿਵੇਂ ਬਹੁਤ ਸਾਰੇ ਅਸੀਂ ਲੋਕ ਇੱਥੇ ਗੱਲਬਾਤ ਕੀਤੀ ਹੈ, ਕੋਈ ਬਾਰਡਰ ਤੋਂ ਆਇਆ ਹੋਇਆ, ਕੋਈ ਗੁਰਦਾਸਪੁਰ ਤੋਂ ਆਇਆ, ਕੋਈ ਮੋਹਾਲੀ ਤੋਂ, ਕੋਈ ਪਟਿਆਲੇ ਤੋਂ। ਤੁਸੀਂ ਲੁਧਿਆਣੇ ਤੋਂ ਬਿਨਾਂ ਮਿਲਦੇ ਕਿੱਥੇ ਕਿੱਥੇ ਹੋ ਤੇ ਕਿਹੜੇ ਕਿਹੜੇ ਦਿਨ ਮਿਲਦੇ ਹੋ?
ਇੱਥੋਂ ਅੱਜ ਬਰੇਲੀ ਤੋਂ ਵੀ ਦੋ ਬੰਦੇ ਆਏ ਹੋਏ ਆ, ਇੱਕ ਖਾਸ ਬਰੇਲੀ ਤੋਂ, ਇੱਕ ਰਾਮਪੁਰ ਤੋਂ ਵੀ ਆਏ ਹੋਏ ਆ ਸਰਦਾਰ ਜੀ। ਦੇਖੋ, ਇਹ ਕੁਦਰਤ ਦੀ ਖੇਡ ਹੈ ਵੀ ਕਿੱਥੇ ਲੁਧਿਆਣਾ, ਕਿੱਥੇ ਬਰੇਲੀ, ਰਾਮਪੁਰ, ਹੈ ਨਾ, ਕਿੱਥੇ ਲਖਨਊ, ਕਿੱਥੇ ਮਹਾਰਾਸ਼ਟਰ ਤੱਕ ਦੀ ਦੁਨੀਆ।
ਰਾਮਪੁਰ ਕਿਹੜਾ ਯੂਪੀ 'ਚ, ਜਿਹਨੂੰ ਸ਼ੋਲੇ ਫਿਲਮ 'ਚ ਵੀ ਜਿਸ ਨਾਲ ਬੜੀ ਚਰਚਾ ਹੋਈ ਸੀ?
ਉਹੀ ਉੱਥੋਂ ਹੀ ਰਾਮਪੁਰ ਤੋਂ ਆਇਆ। ਇੱਕ ਬਰੇਲੀ ਤੋਂ ਆਏ ਹੋਏ ਆ ਭਾਜੀ, ਹੈ ਨਾ। ਐਡੀ ਐਡੀ ਦੂਰੋਂ ਕਾੜੇ ਦੇ ਕਾਰਨ ਲੋਕ ਪਹੁੰਚੇ ਆ। ਜੇ ਕਾੜੇ ਦਾ ਰਿਜ਼ਲਟ ਸੀ ਤਾਂ ਐਡੀ ਐਡੀ ਦੂਰੋਂ ਦੁਨੀਆ ਪਹੁੰਚਦੀ ਆ, ਨਹੀਂ ਇੱਥੋਂ ਆਪਾਂ ਨੂੰ ਕਿਤੇ 10 ਕਿਲੋਮੀਟਰ ਜਾਣਾ ਪੈ ਜੇ ਆਪਾਂ ਨੇ ਤਾਂ ਔਖਾ ਹੋ ਜਾਂਦਾ ਵੀ ਯਾਰ ਕਿੱਥੇ ਜਾਵਾਂਗੇ, ਟਾਈਮ ਕੱਢ ਕੇ ਜਾਣਾ ਅੱਜ ਕੱਲ੍ਹ ਸਮੇਂ ਲਈ ਬੰਦਾ ਬਹੁਤ ਔਖਾ ਹੈਗਾ, ਹੈ ਨਾ। ਇਹ ਕਾੜੇ ਦੀ ਕੁਦਰਤ ਦੀ ਬਦੌਲਤ ਹੈ, ਇਹਦੇ 'ਚ ਆਪਾਂ ਕੁਦਰਤੀ ਚੀਜ਼ਾਂ ਪਾਈਆਂ, ਇਹ ਕੁਦਰਤੀ ਐਡੀ ਦੂਰ ਤੱਕ ਲੋਕਾਂ ਨੂੰ ਖਿੱਚ ਕੇ ਲਿਆਈ ਆ।
ਇਹ ਪੀਣਾ ਕਿਵੇਂ ਹੁੰਦਾ? ਇਹਦੇ ਲਈ ਪਰਹੇਜ਼ ਵੀ ਹੁੰਦਾ ਕੋਈ ਕਿ ਨਹੀਂ?
ਅਕੋਰਡਿੰਗ ਟੂ ਕੰਡੀਸ਼ਨ ਹੈ, ਲੋਕਾਂ ਦੇ ਅਲੱਗ-ਅਲੱਗ ਪਰਹੇਜ਼ ਹੈ। ਸੇਮ ਪਰਹੇਜ਼ 80% ਹੁੰਦੇ ਆ, 20% ਥੋੜ੍ਹੇ ਜਿਹੇ ਪਰਹੇਜ਼ ਲੋਕਾਂ ਦੇ ਬਦਲ ਜਾਂਦੇ ਆ, ਸਮਝ ਗਏ? 20% ਪਰਹੇਜ਼ ਬਦਲ ਜਾਂਦੇ ਆ ਕਈਆਂ ਦੇ, 80% ਪਰਹੇਜ਼ ਸੇਮ ਹੋ ਜਾਂਦੇ ਆ ਲੋਕਾਂ ਦੇ। ਹਰ ਬੰਦੇ ਦਾ ਡਾਈਟ ਚਾਰਟ ਅਲੱਗ ਆ। ਕਿਸੇ ਨੂੰ ਹਾਰਟ ਦੇ ਮਰੀਜ਼ ਨੂੰ ਵਿੱਚ ਸ਼ੂਗਰ ਆ ਜਾਂਦੀ ਹੈਗੀ, ਉੱਥੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਅਤੇ ਕਿਸੇ ਨੂੰ ਕੋਈ ਮਾੜੀ ਮੋਟੀ ਕੋਈ ਹੋਰ ਪ੍ਰੋਬਲਮ ਆ, ਉੱਥੇ ਵੀ ਥੋੜ੍ਹਾ ਜਿਹਾ ਉਹ ਫਰਕ ਪੈ ਜਾਂਦਾ ਗਾ। ਹੁਣ ਉਹ ਬੰਦਾ ਸੀਗਾ, ਦੇਖੋ, ਬਿਲਕੁਲ ਨਹੀਂ ਸੀ ਤੁਰ ਸਕਦਾ ਕਿਸੇ ਸਮੇਂ ਸਾਡੇ ਕੋਲ ਜਦੋਂ ਆਇਆ ਸੀਗਾ, ਹੈ ਨਾ, ਕੰਧਾਂ। ਇਹ ਹੁਣ ਮੇਰਾ ਖਿਆਲ ਆ ਵੀ ਬਿਨਾਂ ਸੋਟੀ ਤੋਂ ਹੀ ਤੁਰ ਪਿਆ, ਹੈ ਨਾ, ਹੈ ਨਾ, ਬਿਨਾਂ।
ਨਹੀਂ, ਕਿੱਥੋਂ ਆਏ, ਕਿੱਥੋਂ ਤੁਸੀਂ?
ਮੈਂ ਇੱਥੇ ਲੁਧਿਆਣੇ ਦਾ ਹੀ ਹਾਂ।
ਕੀ ਪ੍ਰੋਬਲਮ ਸੀ ਜਦੋਂ ਵੈਦ ਸਾਹਿਬ ਕੋਲ ਆਏ ਸੀ?
ਮੈਨੂੰ ਪੈਰਾਲਾਈਜ਼ ਹੋ ਗਿਆ, ਮੈਨੂੰ 14 ਸਾਲ ਤੋਂ ਪੈਰਾਲਾਈਜ਼ ਹੈਗਾ। ਮੈਂ ਤਾਂ ਨਾ ਉਮੀਦੀ ਕਰ ਛੱਡ ਕੇ ਬੈਠਿਆ ਸੀਗਾ ਕਿ ਨਹੀਂ ਹੋ ਸਕਦੀ ਕਦੇ ਠੀਕ, ਪਰ ਜਦ ਦਾ ਮੈਨੂੰ ਇੱਥੇ ਆਇਆ ਮੈਂ ਅਤੇ ਮੈਨੂੰ ਅੱਜ 92 ਤੋਂ ਉੱਪਰ ਪਰਸੈਂਟ ਕਹਿ ਕੇ ਅਤੇ ਮੈਨੂੰ ਉਮੀਦ ਹੈ ਕਿ ਮੈਂ ਠੀਕ ਹੋ ਗਿਆ।
ਮਤਲਬ 14 ਸਾਲ ਤੋਂ ਪੈਰਾਲਾਈਜ਼ ਸੀਗਾ, ਸੋਟੀ ਨਾਲ ਤੁਰਦੇ ਸੀ, ਕਿੰਨੀ ਵਾਰ ਕਾੜਾ ਪੀਤਾ ਤੇ ਠੀਕ ਹੋ ਗਏ?
ਮੈਨੂੰ ਤਾਂ 7-8 ਮਹੀਨੇ ਹੋ ਗਏ ਅਤੇ ਬਾਬਾ ਜੀ ਨੇ ਕਿਹਾ ਜੇ 5-6 ਮਹੀਨੇ ਹੋਰ ਲੱਗਣਗੇ ਮੈਨੂੰ। ਅਤੇ ਆਪਣਾ ਮੈਂ ਤਾਂ ਇਹੀ ਕਹਿੰਦਾ ਕਿ ਕਿਆ ਕਹਤੇ ਜੋ ਫਰਕ ਮੈਨੂੰ ਪਿਆ ਅਤੇ ਬਾਕੀ ਸਭ ਨੂੰ ਫਰਕ ਪਊਗਾ, ਲੇਕਿਨ ਇਹ ਹੈ ਕਿ ਉਮੀਦ ਨਾ ਛੱਡਣ।
ਨਹੀਂ, ਹੁਣ ਜਿਵੇਂ ਪਹਿਲਾਂ ਸੋਟੀ ਨਾਲ ਤੁਰਦੇ ਸੀ ਜਾਂ ਹੁਣ ਕਾਹਦੇ ਨਾਲ ਹੁਣ?
ਮੈਨੂੰ ਕਈ ਵਾਰੀ ਯਾਦ ਹੀ ਨਹੀਂ ਰਹਿੰਦੀ ਕਿ ਸੋਟੀ ਮੇਰੇ ਕੋਲ ਹੈਗੀ ਆ, ਤੁਹਾਨੂੰ ਮੈਂ ਸਹੀ ਦੱਸਾਂ। ਕਈ ਵਾਰੀ ਮੈਂ ਇਸ ਤਰ੍ਹਾਂ ਹੀ ਤੁਰ ਪੈਂਦਾ। ਅੱਜ ਇੰਨਾ ਫਰਕ ਪਿਆ ਹੈ ਮੈਨੂੰ ਕਿ ਮੈਨੂੰ ਯਾਦ ਹੀ ਨਹੀਂ ਰਹਿੰਦਾ ਕਿ ਮੇਰੀ ਸੋਟੀ ਪਈ ਹੈ। ਮੈਂ ਕਈ ਵਾਰ ਤਾਂ ਇਸ ਤਰ੍ਹਾਂ ਹੀ ਤੁਰ ਤੁਰ ਕੇ, ਜਦ ਪਹਿਲਾਂ ਮੈਂ 1 ਕਿਲੋਮੀਟਰ ਜੇ ਤੁਰ ਲੈਂਦਾ ਸੀਗਾ ਨਾ ਤਾਂ ਮੈਨੂੰ ਸਾਹ ਚੜ੍ਹ ਜਾਂਦਾ ਸੀਗਾ, ਲੇਕਿਨ ਹੁਣ ਕਿਰਪਾ ਇੰਨੀ ਹੈਗੀ ਬਾਬਾ ਜੀ ਦੀ ਕਿ ਮੈਂ ਕਿਲੋ ਕੀ 2 ਕਿਲੋਮੀਟਰ ਵੀ ਤੁਰ ਜਾਣਾ ਅਤੇ ਮੈਨੂੰ ਕਿਆ ਕਹਤੇ ਆਪਣਾ ਫਰਕ ਨਹੀਂ ਪੈਂਦਾ ਕੋਈ ਵੀ। ਜਦ ਮੈਂ ਆਇਆ ਸੀਗਾ ਇੱਥੇ ਬਾਬਾ ਜੀ ਕੋਲ ਤਾਂ ਮੈਨੂੰ ਫੜ ਕੇ ਲਿਆਇਆ ਸੀਗਾ ਅੰਦਰ, ਅਤੇ ਅੱਜ ਬਾਬਾ ਜੀ ਦੀ ਇੰਨੀ ਕਿਰਪਾ ਹੈ ਕਿ ਮੈਂ ਕਿਆ ਕਹਤੇ ਆਪਣਾ ਆਪ ਆਪ ਹੀ ਤੁਰ ਕੇ ਜਾਂਦਾ, ਆਪ ਹੀ ਤੁਰ ਕੇ ਆਉਂਦਾ, ਕੋਈ ਦਿੱਕਤ ਨਹੀਂ ਮੈਨੂੰ ਕੋਈ ਕੁਛ।
ਫੇਫੜੇ ਸੁੰਗੜ ਗਏ ਬੀਬੀ ਦੀ, 95 ਸਾਲ ਦੀ ਉਮਰ ਆ ਬੀਬੀ ਦੇ ਡਾਕਟਰਾਂ ਨੇ ਕਲੀਅਰ ਕਰਤਾ ਵੀ ਫੇਫੜੇ ਸੁੰਗੜ ਗਏ, ਇਹ ਠੀਕ ਨਹੀਂ ਹੋ ਸਕਦੀ। ਬੀਬੀ ਨੂੰ ਸਿਰਫ ਹਲਕਾ ਜਿਹਾ ਇੱਕੋ ਹੀ ਕਾੜਾ ਲਾਇਆ ਮੈਂ, ਪੀਣ ਲਈ ਦਿੱਤਾ ਵੀ ਰਾਤ ਨੂੰ ਸਿਰਫ 2 ਚਮਚ ਪੀ ਲਿਆ ਕਰ। ਆ 2 ਚਮਚਾਂ ਨਾਲ ਹੀ ਬੀਬੀ ਸੈਟਿਸਫੈਕਸ਼ਨ ਕਰਤੀ ਬੀਬੀ। ਓਕੇ ਓਕੇ।
ਗਿਲਟੀਆਂ ਸੀਗੀਆਂ ਇਹਨਾਂ ਦੇ, ਸਾਰੀਆਂ ਪਿਘਲ ਗਈਆਂ। ਇਹਨਾਂ ਦੇ ਪੈਰਾਂ 'ਚ ਲੱਤਾਂ 'ਚ ਗਿਲਟੀਆਂ ਸੀਗੀਆਂ, ਸਾਰੀਆਂ ਪਿਘਲ ਗਈਆਂ, ਚੌਂਕੜੀ ਮਾਰਨ ਲੱਗ ਗਏ। ਇਹ ਤਾਂ ਸਿੱਧੇ ਲੱਤਾਂ ਰੱਖਦੇ ਸੀਗੇ ਤੇ ਹੁਣ ਕਈ ਵਾਰੀ ਸੋਟੀ ਵੀ ਇਹਨਾਂ ਦੀ ਵੀ ਸੋਟੀ ਛੁੱਟ ਗਈ ਹੈ, ਯਾਨੀ ਕਿ ਇੱਦਾਂ ਹੀ ਚੱਲ ਪੈਂਦੇ ਨੇ।
ਔਰ 95 ਸਾਲ ਦੀ ਬੀਬੀ 60 ਸਾਲ ਦੀ ਕੁੜੀ ਲਈ ਆਪਣੇ ਲਈ ਰੋਟੀਆਂ ਬਣਾਉਂਦੀ ਆ।
ਔਰ ਉਹ ਆ ਜਿਹਦੇ ਫੇਫੜੇ ਸੁੰਗੜੇ ਹੋਏ ਆ, ਡਾਕਟਰਾਂ ਵੱਲੋਂ ਜਵਾਬ ਹੈ, ਨਾ ਹੁਣ ਫੇਫੜੇ ਮਿਲਣੇ ਆਗੇ, ਨਾ ਕੋਈ ਦਵਾਈ ਕੰਮ ਕਰਨੀ ਆ।
ਨਹੀਂ ਬਾਬਾ ਜੀ, ਜਿਵੇਂ ਕਹਿ ਰਹੇ ਆ ਕਿ 14 ਸਾਲ ਦਾ ਪੈਰਾਲਾਈਜ਼ ਸੀਗਾ, ਸੋਟੀ ਸੁੱਟ ਗਈ, ਜਿਵੇਂ ਮਾਤਾ ਜੀ ਦੀ ਸੁੱਟ ਗਈ, ਫਿਰ ਲੋਕ ਇਹ ਕਾੜੇ ਨੂੰ ਚਮਤਕਾਰੀ ਤਾਂ ਕਹਿਣਗੇ ਹੀ ਨਾ।
ਬਿਲਕੁਲ ਬਿਲਕੁਲ, ਉਹਦਾ ਤਾਂ ਚਲੋ ਨਾਰਮਲ ਗੱਲ ਆ। ਤੇ ਬੀਬੀ ਲਈ ਤਾਂ ਅਸੀਂ ਆਪ ਹੈਰਾਨ ਹੋ ਗਏ ਵੀ ਯਾਰ ਡਾਕਟਰ ਸਾਹਿਬ ਸਾਡੇ ਜਿਹੜੇ ਨਾਲ ਬਹਿੰਦੇ ਆ ਨਾ ਵੱਡੇ ਬਾਊ ਜੀ, ਉਹ ਕਹਿੰਦੇ ਰਹਿਣ ਦੇ ਯਾਰ, ਇਹਨੂੰ ਦਵਾਈ ਨਾ ਦੇਈਂ, ਅਸਰ ਨਹੀਂ ਹੋਣਾ। ਮੈਂ ਕਿਹਾ ਨਹੀਂ, ਬੀਬੀ ਨੂੰ ਕਾੜਾ ਦੇ ਦਿੰਦੇ ਆ ਇਕੱਲਾ, ਵੀ ਠੀਕ ਹੋ ਸਕਦੀ ਆ। ਤਾਂ ਜਦੋਂ 15 ਦਿਨ ਬਾਅਦ ਬੀਬੀ ਆਈ ਤਾਂ ਬੀਬੀ ਕਹਿੰਦੀ ਮੈਨੂੰ ਫਰਕ ਪੈ ਗਿਆ।
ਯਾਨੀ ਕਿ 95 ਸਾਲ ਦੇ ਮਾਤਾ ਜੀ ਵੀ ਰਿਕਵਰੀ ਕਰ ਗਏ।
ਰਿਕਵਰੀ ਕਰਕੇ ਤੁਹਾਡੇ ਸਾਹਮਣੇ ਬੈਠੀ ਆ।
ਬਾਥਰੂਮ ਦੀ ਗੋਲੀ ਜਿਹੜੀ ਰੋਜ਼ ਲੈਂਦੇ ਸੀ, ਉਹ ਵੀ ਹਫਤੇ 'ਚ ਮੇਰਾ ਖਿਆਲ ਇੱਕ ਜਾਂ ਦੋ ਲੈਂਦੇ ਨੇ ਹੁਣ।
ਮੈਂ ਦੋ ਵਾਰੀ ਲੈਂਦੀ ਹਾਂ ਜੀ।
ਹਾਂ, ਬਸ ਪਹਿਲਾਂ ਰੋਜ਼।
ਜਿਹੜੀ ਡਾਈਟੋਰ ਗੋਲੀ ਆ ਵੀ ਜਿਹੜੀ ਪਿਸ਼ਾਬ ਲਿਆਉਣ ਵਾਸਤੇ ਹੁੰਦੀ ਆ, ਵੀ ਪਿਸ਼ਾਬ ਆਉਂਦਾ ਰਹੇ, ਬੰਦਾ ਚੱਲਦਾ ਰਹੇ। ਚਲੋ ਉਹ ਵੀ ਹਫ਼ਤੇ 'ਚ ਦੋ ਵਾਰੀ ਹੋ ਗਈ, ਹੌਲੀ ਹੌਲੀ ਆ ਜਾਂ ਠੰਡ ਆ ਗਈ, ਠੰਡ ਤੋਂ ਬਾਅਦ ਉਹ ਵੀ ਘੱਟ ਜਾਊਗੀ।
ਤੇ ਜਿਹੜੇ ਤੁਹਾਡੇ ਕੋਲ ਆਉਂਦੇ ਆ ਕਾੜਾ ਪੀਣ, ਉਹਨਾਂ ਨੂੰ ਕੋਈ ਸਲਾਹ ਵੀ ਦਿੰਦੇ ਹੋ, ਪਰਹੇਜ਼ ਵੀ ਦਿੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਪਰਹੇਜ਼ ਤਾਂ ਮੱਚ ਬੈਟਰ ਹੈ ਜੀ। ਦੇਖੋ, ਮੈਂ ਹਰ ਵੀਡੀਓ 'ਚ ਵੀ ਲੋਕਾਂ ਨੂੰ ਇਹੀ ਕਹਿਣਾ ਵੀ ਜੇ ਪਰਹੇਜ਼ ਕਰ ਸਕਦੇ ਤਾਂ ਆਇਆ ਕਰੋ, ਜੇ ਨਹੀਂ ਕਰ ਸਕਦੇ ਤਾਂ ਨਾ ਆਇਆ ਕਰੋ, ਕਿਉਂਕਿ ਬਿਨਾਂ ਪਰਹੇਜ਼ਾਂ ਤੋਂ ਤਾਂ ਬੰਦਾ ਠੀਕ ਹੀ ਨਹੀਂ ਹੁੰਦਾ।
ਇਹ ਵੈਦ HS ਬਾਵਾ ਸੀ। ਭਾਵੇਂ ਕਹਿੰਦੇ ਆ ਕਿ ਕਾੜਾ ਚਮਤਕਾਰੀ ਆ, ਪਰ ਉਹਦੇ ਨਾਲ ਹੀ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਖਾਣ ਪੀਣ ਦਾ ਪਰਹੇਜ਼ ਵੀ ਰੱਖਣਾ ਪਊਗਾ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।